ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਗੁਰਮਤਿ ਦੇ ਅਨੁਸਾਰ ਕਦੇ ਵੀ ਕਿਸੇ ਕੋਲੋਂ ਇੱਕ ਚੀਜ਼ ਨਾ ਲੈ ਕੇ ਆਉਣਾ ਤੇ ਨਾ ਹੀ ਇੱਕ ਚੀਜ਼ ਤੁਸੀਂ ਆਪਣੇ ਘਰ ਵਿੱਚ ਲੈ ਕੇ ਆਉਣੀ ਹੈ ਅਤੇ ਨਾ ਹੀ ਇਹ ਇੱਕ ਚੀਜ਼ ਨੂੰ ਤੁਸੀਂ ਕਿਸੇ ਹੋਰ ਨੂੰ ਦੇਣਾ ਹੈ, ਕਿਉਂਕਿ ਸਾਧ ਸੰਗਤ ਜੀ, ਇਹ ਇੱਕ ਚੀਜ਼ ਜੇਕਰ ਅਸੀਂ ਆਪਣੇ ਘਰ ਵਿੱਚ ਰੱਖ ਲੈਂਦੇ ਹਾਂ ਤਾਂ ਇਹੀ ਸਾਡੇ ਘਰ ਦੀ ਜੋ ਬਰਕਤ ਹੈ ਉਸੇ ਬਰਬਾਦੀ ਦਾ ਕਾਰਨ ਬਣ ਜਾਂਦੀ ਹੈ। ਸਾਡੇ ਘਰਾਂ ਦੀਆਂ ਖੁਸ਼ੀਆਂ, ਬਰਕਤਾਂ ਸਭ ਬਰਬਾਦ ਕਰ ਦਿੰਦੀ ਹੈ ਅਤੇ ਫਿਰ ਸਾਡੇ ਘਰ ਵਿੱਚ ਕਲੇਸ਼, ਨਿਰਾਸ਼ਾ, ਇੱਥੋਂ ਤੱਕ ਕਿ ਗਰੀਬੀ ਵੀ ਆ ਸਕਦੀ ਹੈ। ਤਾਂ ਉਹ ਕਿਹੜੀ ਚੀਜ਼ ਹੈ ਜਿਸ ਨੂੰ ਲੈਣ ਤੋਂ ਅਸੀਂ ਸਾਫ਼-ਸਾਫ਼ ਮਨ੍ਹਾ ਕਰ ਦੇਣਾ ਹੈ ਅਤੇ ਅਸੀਂ ਉਹ ਮਨ੍ਹਾ ਕਿੰਝ ਕਰਨਾ ਹੈ, ਇਹ ਸਾਰੀ ਜੁਗਤੀ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸੰਗਤ ਜੀ, ਇਸ ਲਈ ਵੀਡੀਓ ਨੂੰ ਅੰਤ ਤੱਕ ਪੂਰਾ ਸੁਣਨਾ ਅਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਣਾ ਤੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਆਪਣੇ ਘਰ ਦੁੱਖ, ਖੁਸ਼ਹਾਲੀ, ਬਰਕਤ ਲਈ, ਆਪਣੇ ਪਰਿਵਾਰ ਦੀ ਤੰਦਰੁਸਤੀ ਦੇ ਲਈ ਆਪਾਂ ਕਿੰਨੀਆਂ ਕੋਸ਼ਿਸ਼ਾਂ, ਯਤਨ ਕਰਦੇ ਹਾਂ। ਖਾਸ ਕਰਕੇ ਔਰਤਾਂ, ਸਾਡੇ ਘਰ ਦੀਆਂ ਔਰਤਾਂ ਬਹੁਤ ਹੀ ਸਾਵਧਾਨੀ ਵਰਤਦੀਆਂ ਨੇ ਕਿ ਕਿਸੇ ਕਾਰਨ, ਕਿਸੇ ਕਰਕੇ ਮੇਰੇ ਘਰ ਦਾ ਜੋ ਮਾਹੌਲ ਹੈ ਉਹ ਖਰਾਬ ਨਾ ਹੋਵੇ, ਘਰ ਵਿੱਚ ਅਸ਼ਾਂਤੀ ਨਾ ਫੈਲੇ, ਘਰ ਵਿੱਚ ਕਿਸੇ ਕਾਰਨ ਕੋਈ ਝਗੜਾ, ਕਲੇਸ਼ ਨਾ ਪਵੇ। ਇਸ ਲਈ ਉਹਨਾਂ ਤੋਂ ਜੋ ਹੁੰਦਾ ਹੈ ਉਹ ਕਰਦੀਆਂ ਨੇ, ਪਾਠ ਕਰਦੀਆਂ ਨੇ, ਗੁਰਬਾਣੀ ਦਾ ਜਾਪ ਕਰਦੀਆਂ ਨੇ। ਇੱਥੋਂ ਤੱਕ ਕਿ ਅਗਰ ਕੋਈ ਕਹਿ ਦੇਵੇ ਕਿ ਕਿਸੇ ਚੀਜ਼ ਨੂੰ ਨਹੀਂ ਦੇਣਾ, ਇਸ ਨਾਲ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ, ਤਾਂ ਫਿਰ ਸੰਗਤ ਜੀ, ਸਾਡੇ ਘਰ ਦੀਆਂ ਔਰਤਾਂ ਸੌ ਬਹਾਨੇ ਮਾਰ ਦੇਣਗੀਆਂ, ਪਰ ਆਪਣੇ ਘਰ ਵਿੱਚ ਉਹ ਚੀਜ਼ ਨਹੀਂ ਲੈ ਕੇ ਆਉਣਗੀਆਂ। ਸੰਗਤ ਜੀ, ਸਾਡੇ ਘਰ ਦੀਆਂ ਔਰਤਾਂ ਇੰਨੀਆਂ ਸੁਚੇਤ ਰਹਿੰਦੀਆਂ ਨੇ ਕਿ ਗਲਤੀ ਦੀ ਕੋਈ ਵੀ ਗੁੰਜਾਇਸ਼ ਨਾ ਰਹੇ। ਸੋ ਫਿਰ ਸਾਧ ਸੰਗਤ ਜੀ ਕਹਿੰਦੇ ਨੇ ਕਿ ਘਰ ਦੀ ਸਾਫ਼ ਸਫਾਈ ਰੱਖੀਏ ਤਾਂ ਘਰ ਵਿੱਚ ਬਰਕਤਾਂ ਆਉਂਦੀਆਂ ਨੇ। ਇਸ ਲਈ ਕੁਝ ਭੈਣਾਂ ਘਰ ਦੇ ਵਿੱਚ ਕੂੜਾ ਕਰਕਟ ਬਿਲਕੁਲ ਵੀ ਨਹੀਂ ਰਹਿਣ ਦਿੰਦੀਆਂ। ਉਹਨਾਂ ਦਾ ਘਰ ਬਿਲਕੁਲ ਸਾਫ਼ ਹੁੰਦਾ ਹੈ, ਘਰ ਦਾ ਮਾਹੌਲ ਬਹੁਤ ਵਧੀਆ ਬਣਿਆ ਰਹੇ। ਭੈਣਾਂ ਹਰ ਇੱਕ ਕੋਸ਼ਿਸ਼ ਕਰਦੀਆਂ ਨੇ ਕਿ ਘਰ ਦਾ ਮਾਹੌਲ ਵਧੀਆ ਬਣਿਆ ਰਹੇ, ਪਰ ਸੰਗਤ ਜੀ, ਆਪਾਂ ਇੱਕ ਨਿੱਕੀ ਜਿਹੀ ਚੀਜ਼, ਇੱਕ ਨਿੱਕੀ ਜਿਹੀ ਭੁੱਲ ਬਾਰ-ਬਾਰ ਕਰ ਦਿੰਦੇ ਹਾਂ। ਉਹ ਨਿੱਕੀ ਜਿਹੀ ਭੁੱਲ ਹੈ ਮਾੜੇ ਵਿਚਾਰ, ਨਿੰਦਿਆ, ਚੁਗਲੀ, ਕਿਸੇ ਦੀ ਮਹਲ ਨੂੰ ਆਪਣੇ ਅੰਦਰ ਭਰ ਲੈਣਾ, ਕਿਸੇ ਦੀ ਮੈਲ ਨੂੰ ਆਪਣੇ ਅੰਦਰ ਭਰ ਲੈਣਾ, ਭਾਵ ਕਿ ਕਿਸੇ ਦੇ ਮਾੜੇ ਵਿਚਾਰਾਂ ਨੂੰ ਆਪਣੇ ਅੰਦਰ ਭਰ ਕੇ ਆਪਣੇ ਘਰ ਲੈ ਆਉਣਾ। ਸੰਗਤ ਜੀ, ਕਹਿਣ ਦਾ ਭਾਵ ਕਿ ਕਿਸੇ ਦੀ ਨਿੰਦਿਆ ਚੁਗਲੀ, ਭਾਵ ਕਿ ਜੇਕਰ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਜਾਂ ਸੁਣਦੇ ਹਾਂ ਕਿਸੇ ਦੀ ਜੋ ਬੁਰਾਈ ਕੀਤੀ ਹੈ, ਉਹਦਾ ਸਾਰਾ ਅਸਰ ਸਾਡੇ ਮਨ 'ਤੇ ਹੁੰਦਾ ਹੈ, ਕਿਉਂਕਿ ਸਾਡਾ ਮਨ ਇਹੋ ਜਿਹੀਆਂ ਚੀਜ਼ਾਂ ਨੂੰ ਬੜੀ ਜਲਦੀ ਸਵੀਕਾਰ ਕਰ ਲੈਂਦਾ ਹੈ, ਜਦ ਕਿ ਬਹੁਤ ਮਾੜਾ ਅਸਰ ਸਾਡੇ ਉੱਪਰ ਪੈਂਦਾ ਹੈ। ਇਸ ਲਈ ਸਾਧ ਸੰਗਤ ਜੀ, ਜਿੰਨੀ ਸਫਾਈ ਅਸੀਂ ਘਰ ਦੀ ਰੱਖਦੇ ਹਾਂ, ਉਨੀ ਹੀ ਸਫਾਈ ਮਨ ਦੀ ਵੀ ਰੱਖਣੀ ਚਾਹੀਦੀ ਹੈ ਅਤੇ ਮਨ ਨੂੰ ਸ਼ੁੱਧ ਤੇ ਨਿਰਮਲ ਰੱਖਣਾ ਚਾਹੀਦਾ ਹੈ। ਤੁਸੀਂ ਦੇਖਣਾ ਕਿ ਸਭ ਕੁਝ ਠੀਕ ਹੋ ਜਾਵੇਗਾ। ਅਤੇ ਫਿਰ ਸਾਧ ਸੰਗਤ ਜੀ, ਸਾਡੇ ਮਨ ਵਿੱਚ ਇਹ ਸਵਾਲ ਆਉਂਦਾ ਹੈ ਕਿ ਮਨ ਨੂੰ ਸ਼ੁੱਧ ਤੇ ਨਿਰਮਲ ਕਿੱਦਾਂ ਰੱਖਿਆ ਜਾਵੇ। ਤਾਂ ਫਿਰ ਸਭ ਤੋਂ ਪਹਿਲਾਂ ਜੋ ਮੋਬਾਈਲ, ਟੀ ਵੀ ਜੋ ਵੀ ਤੁਸੀਂ ਦੇਖਦੇ ਹੋ, ਤਾਂ ਸੰਗਤ ਜੀ ਕੋਸ਼ਿਸ਼ ਕਰਨਾ ਕਿ ਚੰਗੀਆਂ ਚੀਜ਼ਾਂ ਹੀ ਦੇਖੋ, ਕਿਉਂਕਿ ਮੋਬਾਈਲ ਫੜਨ ਸਾਰ ਹੀ ਪਤਾ ਨਹੀਂ ਕਿੰਨਾ ਕੁਝ ਆਉਣ ਲੱਗ ਪੈਂਦਾ ਹੈ ਅਤੇ ਅਸੀਂ ਆਪਣੇ ਮਨ ਪਰਚਾਵੇ ਲਈ ਉਹਨਾਂ ਵੱਡਿਆਂ ਨੂੰ ਦੇਖਣਾ ਸ਼ੁਰੂ ਕਰ ਦਿੰਦੇ ਹਾਂ। ਤੇ ਫਿਰ ਸੰਗਤ ਜੀ, ਇਹਨਾਂ ਸਭ ਚੀਜ਼ਾਂ ਦਾ ਆਪਣੇ ਮਨ ਉੱਪਰ ਬੜਾ ਮਾੜਾ ਅਸਰ ਪੈਂਦਾ ਹੈ। ਇਹ ਸਭ ਚੀਜ਼ਾਂ ਅਣਚੇਤ ਸਾਡੇ ਮਨ ਵਿੱਚ ਭਰ ਜਾਂਦੀਆਂ ਨੇ। ਇਸ ਲਈ ਜਿੰਨੀਆਂ ਚੰਗੀਆਂ ਚੀਜ਼ਾਂ ਦੇਖੋਗੇ, ਉਨਾ ਹੀ ਚੰਗਾ ਤੁਹਾਡੇ 'ਤੇ ਅਸਰ ਹੋਵੇਗਾ। ਬਾਕੀ ਸੰਗਤ ਜੀ, ਬੰਦਾ ਮੋਬਾਈਲ ਅਤੇ ਟੀ ਵੀ ਦੀ ਆਦਤ ਨੂੰ ਤਾਂ ਘੱਟ ਕਰ ਨਹੀਂ ਸਕਦਾ, ਪਰ ਜੋ ਲੋਕ ਸਾਡੇ ਕੋਲ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਨੇ ਜਾਂ ਫਿਰ ਬਿਨਾਂ ਚਾਹੇ ਤੁਹਾਨੂੰ ਉਹਨਾਂ ਦੀ ਗੱਲ ਜੇਕਰ ਸੁਣਨੀ ਪੈਂਦੀ ਹੈ, ਜਿਸ ਨੂੰ ਆਪਾਂ ਚਾਹ ਕੇ ਵੀ ਮਨ੍ਹਾ ਨਹੀਂ ਕਰ ਸਕਦੇ, ਕਿਉਂਕਿ ਸੰਗਤ ਜੀ ਉਹ ਕਈ ਵਾਰ ਸਾਡੇ ਤੋਂ ਉਮਰ ਵਿੱਚ ਵੱਡੇ ਹੁੰਦੇ ਹਨ ਅਤੇ ਫਿਰ ਅਸੀਂ ਉੱਦਾਂ ਹੀ ਕੋਲ ਬੈਠੇ ਬੈਠੇ ਨਿੰਦਿਆ ਚੁਗਲੀ ਸੁਣਦੇ ਰਹਿੰਦੇ ਹਾਂ। ਪਰ ਸੰਗਤ ਜੀ, ਸਾਨੂੰ ਇਹ ਗੱਲ ਸਮਝਣੀ ਪਵੇਗੀ ਕਿ ਆਪਾਂ ਸੁਣਨ ਵਿੱਚ ਓਨੇ ਹੀ ਪਾਪਾਂ ਦੇ ਭਾਗੀ ਬਣ ਜਾਂਦੇ ਹਾਂ। ਇਸ ਲਈ ਤੁਸੀਂ ਨਾ ਕਰਨੀ ਸਿੱਖੋ, ਕਿਉਂਕਿ ਸਾਧ ਸੰਗਤ ਇਹੀ ਨਿੰਦਿਆ ਚੁਗਲੀ ਜੋ ਇਹ ਸੁਣਦੇ ਹਾਂ, ਸਾਡੇ ਦੁਆਰਾ ਕੀਤੇ ਪਾਠ ਦਾ ਨਾਸ ਕਰ ਦਿੰਦੀ ਹੈ। ਬਾਕੀ ਸੰਗਤ ਜੀ, ਤੁਸੀਂ ਇਸ ਗੱਲ ਨੂੰ ਇੱਕ ਉਦਾਹਰਣ ਨਾਲ ਸਮਝੋ। ਜੇਕਰ ਅਸੀਂ ਕਿਸੇ ਦੇ ਘਰ ਜਾਂਦੇ ਹਾਂ ਜਾਂ ਫਿਰ ਆਪਣੀ ਰਿਸ਼ਤੇਦਾਰੀ ਵਿੱਚ ਜਾਂਦੇ ਹਾਂ, ਤਾਂ ਕਈ ਵਾਰ ਸਾਡੇ ਮਹਿਮਾਨ ਜਿਵੇਂ ਸਾਡੇ ਅੱਗੇ ਸਮੋਸਾ ਰੱਖਦੇ ਨੇ, ਬਰਗਰ ਰੱਖਦੇ ਨੇ ਜਾਂ ਫਿਰ ਤਲੀਆਂ ਤੇਲ ਵਾਲੀਆਂ ਚੀਜ਼ਾਂ ਰੱਖ ਦਿੰਦੇ ਨੇ, ਤਾਂ ਸੰਗਤ ਜੀ ਉਸੇ ਵਕਤ ਅਸੀਂ ਉਹਨਾਂ ਨੂੰ ਮਨ੍ਹਾ ਕਰਦੇ ਹਾਂ ਕਿ ਸਾਨੂੰ ਤਾਂ ਡਾਕਟਰ ਨੇ ਮਨ੍ਹਾ ਕੀਤਾ ਹੈ। ਪਰ ਸੰਗਤ ਜੀ, ਨਿੰਦਿਆ ਚੁਗਲੀ ਇਹਨਾਂ ਸਭ ਬੁਰਾਈਆਂ, ਇਹਨਾਂ ਸਭ ਬੁਰੀਆਂ ਆਦਤਾਂ ਦੇ ਲਈ ਸਾਨੂੰ ਸਾਡੇ ਗੁਰੂਆਂ ਨੇ ਮਨ੍ਹਾ ਕੀਤਾ ਹੈ। ਸਾਨੂੰ ਸਾਡੇ ਗੁਰੂਆਂ ਨੇ ਮਨ੍ਹਾ ਕੀਤਾ ਹੈ। ਸਾਨੂੰ ਇਹਨਾਂ ਗੱਲਾਂ ਲਈ ਵੀ ਨਾ ਕਰਨੀ ਪਵੇਗੀ। ਜਿਸ ਤਰ੍ਹਾਂ ਤਲੀਆਂ ਚੀਜ਼ਾਂ, ਫਾਸਟ ਫੂਡ ਸਾਡੇ ਸਰੀਰ ਨੂੰ ਪ੍ਰਭਾਵਿਤ ਕਰਦਾ ਹੈ, ਉਸੇ ਹੀ ਤਰ੍ਹਾਂ ਸੰਗਤ ਜੀ ਨਿੰਦਿਆ ਚੁਗਲੀ ਮਾੜੇ ਕੰਮ ਸਾਡੇ ਮਨ ਨੂੰ ਪ੍ਰਭਾਵਿਤ ਕਰਦੇ ਨੇ। ਜਿਵੇਂ ਜਿਵੇਂ ਜਦੋਂ ਆਪਾਂ ਕਿਸੇ ਆਪਣੇ ਰਿਸ਼ਤੇਦਾਰ ਕੋਲ ਜਾਂਦੇ ਹਾਂ, ਖਾਸ ਮਿੱਤਰ ਕੋਲ ਜਾਂਦੇ ਹਾਂ, ਤਾਂ ਸੰਗਤ ਜੀ, ਜੇ ਉਹ ਪੂਰਾ ਜ਼ੋਰ ਲਾਉਂਦੇ ਨੇ ਕਿ ਤੁਸੀਂ ਥੋੜ੍ਹਾ ਜਿਹਾ ਖਾ ਲਵੋ, ਸੰਗਤ ਜੀ ਨਾ ਨਾ ਕਰਕੇ ਵੀ ਅਸੀਂ ਥੋੜ੍ਹਾ ਬਹੁਤ ਖਾ ਲੈਂਦੇ ਹਾਂ। ਪਰ ਸੰਗਤ ਜੀ, ਜਦੋਂ ਅਸੀਂ ਅਗਲੀ ਵਾਰ ਉਸੇ ਹੀ ਰਿਸ਼ਤੇਦਾਰਾਂ ਦੇ ਘਰੇ ਜਾਂਦੇ ਹਾਂ ਤਾਂ ਫਿਰ ਉਹ ਸਾਡੇ ਖਾਣ ਨੂੰ ਕਈ ਹੋਰ ਚੀਜ਼ਾਂ ਰੱਖਦੇ ਨੇ। ਕਹਿਣ ਦਾ ਭਾਵ, ਜਦੋਂ ਤੁਸੀਂ ਇੱਕ ਵਾਰ ਕਿਸੇ ਨੂੰ ਮਨ੍ਹਾ ਕਰ ਦਿੱਤਾ ਕਿ ਮੈਂ ਬੁਰੇ ਕੰਮ ਨਹੀਂ ਕਰਨੇ, ਮੈਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਤਾਂ ਅਗਲੀ ਵਾਰ ਉਹ ਇਨਸਾਨ ਤੁਹਾਡੇ ਅੱਗੇ ਗੱਲ ਕਰਨ ਲੱਗਿਆਂ ਵੀ ਹਜ਼ਾਰ ਵਾਰ ਸੋਚੇਗਾ ਅਤੇ ਕਿਸੇ ਵੀ ਪ੍ਰਕਾਰ ਦੀ ਨਿੰਦਿਆ ਚੁਗਲੀ ਨਹੀਂ ਕਰੇਗਾ। ਕਿਉਂਕਿ ਸਾਧ ਸੰਗਤ ਜੀ, ਇਹ ਸਾਡੇ ਹੱਥ ਵਿੱਚ ਹੁੰਦਾ ਹੈ ਅਸੀਂ ਕਿਹੜੀ ਚੀਜ਼ ਨੂੰ ਹਾਂ ਕਰਨੀ ਹੈ, ਕਿਹੜੀ ਚੀਜ਼ ਨੂੰ ਨਾ ਕਰਨੀ ਹੈ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਕਿਸੇ ਨੂੰ ਇੱਕ ਵਾਰ ਚੰਗੀ ਤਰ੍ਹਾਂ ਨਾ ਕਰ ਦਿੱਤੀ ਤਾਂ ਫਿਰ ਨਾ ਦਾ ਮਤਲਬ ਨਾ ਹੀ ਹੁੰਦਾ ਹੈ। ਉੱਦਾਂ ਹੀ ਸਾਧ ਸੰਗਤ, ਨਿੰਦਿਆ ਚੁਗਲੀ ਇੱਕ ਬਹੁਤ ਵੱਡੀ ਬੁਰਾਈ ਹੈ। ਜੇਕਰ ਆਪਾਂ ਨਿੰਦਿਆ ਚੁਗਲੀ ਥੋੜ੍ਹੀ ਦੇਰ ਲਈ ਵੀ ਸੁਣ ਲੈਂਦੇ ਹਾਂ ਤਾਂ ਸਾਡੇ ਕੀਤੇ ਹੋਏ ਪਾਠ, ਸਾਡੇ ਦੁਆਰਾ ਕੀਤੇ ਗਏ ਜਪ ਦਾ ਨਾਸ ਕਰ ਦਿੰਦੀ ਹੈ। ਕਿਉਂਕਿ ਸੰਗਤ ਜੀ, ਇਹ ਮਾੜੀਆਂ ਗੱਲਾਂ ਜਦੋਂ ਸਾਡੇ ਸਰੀਰ ਵਿੱਚ, ਸਾਡੇ ਮਨ ਵਿੱਚ ਪ੍ਰਵੇਸ਼ ਕਰ ਜਾਂਦੀਆਂ ਨੇ ਤਾਂ ਇਹ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੰਦੀਆਂ ਨੇ। ਪਰ ਸਾਧ ਸੰਗਤ, ਜੇਕਰ ਅਸੀਂ ਸ਼ੁਰੂ ਤੋਂ ਹੀ ਮਨ੍ਹਾ ਕਰ ਦੇਵਾਂਗੇ ਕਿ ਜੇਕਰ ਸਾਡੇ ਕੋਲ ਗੱਲ ਕਰਨੀ ਹੈ ਤਾਂ ਰੱਬ ਦੀ ਗੱਲ ਕਰੋ, ਕੋਈ ਚੰਗੀ ਗੱਲ ਕਰੋ, ਅਸੀਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਸੁਣਨੀ। ਅਸੀਂ ਸੰਗਤ ਜੀ ਇਹ ਗੱਲ ਸਾਹਮਣੇ ਵਾਲੇ ਨੂੰ ਪਿਆਰ ਨਾਲ ਵੀ ਕਹਿ ਸਕਦੇ ਹਾਂ ਕਿ ਕਿਰਪਾ ਕਰਕੇ ਮੇਰੇ ਕੋਲ ਇੱਦਾਂ ਦੀਆਂ ਗੱਲਾਂ ਨਾ ਕਰੋ, ਇਹਨਾਂ ਗੱਲਾਂ ਦਾ ਸਾਡੇ ਜੀਵਨ ਉੱਪਰ ਬੜਾ ਮਾੜਾ ਪ੍ਰਭਾਵ ਪੈਂਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਸਾਹਮਣੇ ਵਾਲਾ ਵੀ ਖਬਰਦਾਰ ਹੋ ਜਾਂਦਾ ਹੈ ਕਿ ਇਸ ਇਨਸਾਨ ਨੂੰ ਇਹ ਗੱਲਾਂ ਪਸੰਦ ਨਹੀਂ। ਬਾਕੀ ਸੰਗਤ ਜੀ, ਤੁਸੀਂ ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਿੰਦਿਆ ਚੁਗਲੀ ਕਰਨ ਵਾਲੇ ਇਨਸਾਨ ਨੂੰ ਸਖਤ ਫਟਕਾਰ ਲਗਾਈ ਗਈ ਹੈ। ਕਿਉਂਕਿ ਸਾਂਝੀ ਜਿੰਨਾ ਹੀ ਅਸੀਂ ਕਿਸੇ ਨਿੰਦਿਆ ਚੁਗਲੀ ਕਰਾਂਗੇ ਜਾਂ ਫਿਰ ਸੁਣਾਂਗੇ, ਅਸੀਂ ਓਨਾ ਹੀ ਪਾਪਾਂ ਦੇ ਭਾਗੀ ਬਣਾਂਗੇ। ਇਸ ਲਈ ਸਾਧ ਸੰਗਤ ਜੀ, ਜਿਹੜੀ ਚੀਜ਼ ਤੁਸੀਂ ਆਪਣੇ ਘਰ ਵਿੱਚ ਨਹੀਂ ਲੈ ਕੇ ਆਉਣੀ, ਜੋ ਤੁਹਾਡੇ ਘਰ ਵਿੱਚ ਆ ਕੇ ਤੁਹਾਡੇ ਘਰ ਦੀ ਬਰਕਤ, ਸੁੱਖ ਸ਼ਾਂਤੀ ਦਾ ਨਾਸ ਕਰਦੀ ਹੈ, ਉਹ ਸੰਗਤ ਜੀ ਨਿੰਦਿਆ ਚੁਗਲੀ ਹੈ। ਜਦੋਂ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਸੁਣ ਕੇ ਆਪਣੇ ਘਰ ਵਿੱਚ ਪ੍ਰਵੇਸ਼ ਕਰਦੇ ਹਾਂ ਤਾਂ ਸੰਗਤ ਜੀ ਇਹ ਸਾਡੇ ਘਰ 'ਤੇ ਬਹੁਤ ਮਾੜਾ ਅਸਰ ਕਰਦੀ ਹੈ। ਇਸ ਲਈ ਗੁਰੂ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ ਅਤੇ ਜਿਹੜੇ ਪਰਿਵਾਰ, ਜਿਨ੍ਹਾਂ ਪਰਿਵਾਰਾਂ ਦੇ ਮੈਂਬਰ ਸਵੇਰੇ ਸ਼ਾਮ ਗੁਰਦੁਆਰੇ ਜਾਂਦੇ ਨੇ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਨੇ, ਬਾਣੀ ਪੜ੍ਹਦੇ ਨੇ, ਤਾਂ ਸੰਗਤ ਜੀ ਉਹ ਆਪਣੇ ਘਰ ਵਿੱਚ ਸਕਾਰਾਤਮਕ ਊਰਜਾ, ਇੱਕ ਚੰਗੀ ਊਰਜਾ ਲੈ ਕੇ ਆਉਂਦੇ ਨੇ। ਉਹ ਆਪਣੇ ਘਰ ਵਿੱਚ ਗੁਰੂ ਦਾ ਸੁਨੇਹਾ ਲੈ ਕੇ ਆਉਂਦੇ ਨੇ। ਤਾਂ ਫਿਰ ਸੰਗਤ ਜੀ ਉਹਨਾਂ ਘਰਾਂ ਵਿੱਚ ਫਿਰ ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਸਦਾ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਪਰ ਉਸਦੀ ਜਗ੍ਹਾ ਜੇਕਰ ਅਸੀਂ ਮਾੜੇ ਸਥਾਨਾਂ ਉੱਤੇ ਜਾਵਾਂਗੇ, ਚੰਗੀਆਂ ਮਾੜੀਆਂ ਗੱਲਾਂ ਕਰਾਂਗੇ, ਤਾਂ ਉਸ ਦਾ ਅਸਰ ਵੀ ਸਾਡੇ ਪਰਿਵਾਰ, ਸਾਡੇ ਘਰ ਵਿੱਚ ਪਵੇਗਾ। ਇਸ ਲਈ ਸਾਧ ਸੰਗਤ ਜੀ, ਨਿੰਦਿਆ ਚੁਗਲੀ ਤੋਂ ਹਮੇਸ਼ਾ ਹੀ ਪਰਹੇਜ਼ ਕਰਨਾ ਹੈ, ਕਿਉਂਕਿ ਸੰਗਤ ਜੀ ਇਹ ਨਿੰਦਿਆ ਚੁਗਲੀ ਚੰਗੇ ਭਲੇ ਇਨਸਾਨ ਨੂੰ ਵੀ ਮਾੜਾ ਬਣਾ ਦਿੰਦੀ ਹੈ। ਇਸ ਲਈ ਸੰਗਤ ਜੀ, ਤੁਸੀਂ ਕੋਸ਼ਿਸ਼ ਕਰਨੀ ਜਿੰਨਾ ਨਿੰਦਿਆ ਚੁਗਲੀ ਤੋਂ ਬਚਿਆ ਜਾਵੇ ਓਨਾ ਹੀ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।